ਉਦੋਂ ਟ੍ਰੋਡੋ ਸਰਕਾਰ ਦੇ ਪਤਨ ਦਾ ਕਾਰਨ ਬਣ ਸਕਦੇ ਹਨ ਜਿਮਨੀ ਚੋਣਾਂ ਦੇ ਨਤੀਜੇ ਜੀ ਹਾਂ ਮੋਟਰੀਲ ਕੈਨੇਡਾ ਦੀਆਂ ਦੋ ਪਾਰਲੀਮੈਂਟ ਸੀਟਾਂ ਤੇ ਅੱਜ ਹੋរី ਜਿਮਨੀ ਚੋਣ ਦੁਰਾਰ ਬਹੁਤ ਕੁਝ ਦਾਤ ਲੱਗਾ ਹੋਇਆ ਹੈ ਅਤੇ ਅੱਜ ਤੋਂ ਹੀ ਹਾਊਸ ਆਫ ਕਮਨਜ਼ ਦਾ اجلاس ਸ਼ੁਰੂ ਹੋ ਗਿਆ ਹੈ ਤੇ ਜਿੱਥੇ ਘੱਟ ਗਿਣਤੀ ਲਿਬਰਲ ਸਰਕਾਰ ਨੂੰ ਚੱਲਣਾ ਚਲਦਾ ਕਰਨ ਲਈ ਕੰਜ਼ਰਵੇਟਿਵ ਪਾਰਟੀ ਕੋਈ ਕਸਰ ਬਾਕੀ ਨਹੀਂ ਛੱਡੇਗੀ ਸਿਆਸਤ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ ਸੱਤਾਧਾਰੀ ਲਿਬਰਲ ਪਾਰਟੀ ਮੋਟਰੀਅਲ ਸੀਟ ਬਚਾਉਣ ਲਈ ناکਾਮਜਾਬ ਰਹੀ ਅਤੇ ਵਿਨੀਪੇਗ ਸੀਟ ਐਨ ਡੀ ਪੀ ਦੇ ਹੱਥੋਂ ਨਿਕਲ ਗਈ ਹੈ ਤੇ ਟਰੱਡੋ ਸਰਕਾਰ ਦਾ ਪਤਨ ਹੋਣ ਤੇ ਜਾਦਾ ਦਿਨ ਨਹੀਂ ਲੱਗਣੇ ਇਹ ਜਾਣਕਾਰਾਂ ਦਾ ਕਹਿਣਾ ਹੈ ਮੋਟਰੀਅਲ ਵਿੱਚ ਪਿੰਦੀ ਲੋ ਸਾਲ ਇਮਾਡ ਵਰਲਡ ਸੀਟ ਤੇ ਇਸ ਵਾਰ ਲਿਬਰਲਾਂ NDP ਅਤੇ Bloc Quebec ਦਰਮਿਆਨ ਤਿਕੋਣਾ ਮੁਕਾਬਲਾ ਦੱਸਿਆ ਜਾ ਰਿਹਾ ਹੈ ਜਦਕਿ ਵਿਨੀ ਪੈਗ ਦੀ ਐਲਮਵੁੱਡ ਟਰਾਂਸਕੋਨਾ ਸੀਟ ਤੇ NDP ਅਤੇ ਕੰਜ਼ਰਵੇਟਿਵ ਵਿਚਾਲੇ ਟੱਕਰ ਹੋ ਰਹੀ ਹੈ ਤੇ ਐਲਮਵੁੱਡ ਟਰਾਂਕੋਨਾ ਸੀਟ ਤੇ 1988 ਤੋਂ 2008 ਤੱਕ NDP ਦੇ ਬਿੱਲ ਬਲੈਕੀ ਐਮਪੀ ਰਹੇ ਅਤੇ 2015 ਤੋਂ ਹੁਣ ਤੱਕ ਬਿਲ ਦੇ بیٹے ਡੈਨੀਅਲ ਬਲੈਕੀ ਦੀ ਚੜਤ ਰਹੀ ਹੈ ਡੈਨੀਅਲ ਵੱਲੋਂ ਸੂਬਾ ਸਰਕਾਰ ਵਿੱਚ ਜ਼ਿੰਮੇਵਾਰੀ ਸੰਭਾਲਨ ਮਗਰੋਂ ਸੀਟ ਖਾਲੀ ਹੋ ਗਈ ਅਤੇ ਹੁਣ ਜਿਮਨੀ ਚੋਣ ਹੋ ਰਹੀ ਹੈ ਪਾਵ ਮੈਨੀਟੋਬਾ ਵਿਧਾਨ ਸਭਾ ਚੋਣਾਂ ਦੌਰਾਨ ਐਨ ਡੀਪੀ ਦੇ ਕਾਰਜਕੁਆਰੀ ਬਿਹਤਰ ਰਹੀ ਪਰ ਪਾਰਲੀਮੈਂਟ ਚੋਣਾਂ ਵਿੱਚ ਨਤੀਜੇ ਵੱਖਰੇ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੈ